ਤੇ ਬਾਬਾ ਲਖਮੀ ਚੰਦ ਜਿਹੜੇ ਛੋਟੇ ਸੀ, ਉਹ ਸ਼ਿਕਾਰ ਖੇਡਣ ਦੇ ਬੜੇ ਹੀ ਸ਼ੌਂਕੀ।
ਵਾਹਿਗੁਰੂ।
ਤੇ ਸ਼ਿਕਾਰ ਉਦੋਂ ਨਦੀ ਦਾ ਕੰਢਾ ਸੀ।
ਜੀ।
ਤੇ ਝੱਲ ਬੜਾ ਸੀ, ਸ਼ਿਕਾਰ ਉੱਥੇ ਬਹੁਤ ਸੀਗੇ।
ਜੀ।
ਤੇ ਬਾਬਾ ਸ੍ਰੀ ਚੰਦ ਸ਼ਿ- ਅਹ ਲਖਮੀ ਲਖਮੀ ਚੰਦ ਸ਼ਿਕਾਰ ਖੇਡ ਕੇ, ਰੋਜ਼ ਸ਼ਿਕਾਰ ਖੇਡਦੇ। ਇੱਕ ਦਿਨ ਸ਼ਿਕਾਰ ਖੇਡ ਕੇ ਆਏ ਤੇ ਸਹਿ ਮਾਰ ਕੇ ਆਏ, ਰੱਸੀ ਨਾਲ ਬੰਨ੍ਹ ਕੇ ਘੋੜੇ ਤੇ ਲਮਕਾਏ ਆ।
ਵਾਹਿਗੁਰੂ।
ਤੇ ਅੱਗੇ ਬਾਬਾ ਸ੍ਰੀ ਚੰਦ ਮਿਲ ਪਏ।
ਹੂੰ।
ਬਾਬਾ ਸ੍ਰੀ ਚੰਦ ਕਹਿੰਦੇ, ਵੀਰ ਜੀ, ਤੁਹਾਨੂੰ ਲੇਖਾ ਦੇਣਾ ਪੈਣਾ।
ਵਾਹਿਗੁਰੂ।
ਤੁਸੀਂ ਜੀਆਂ ਨੂੰ ਮਾਰਦੇ ਆ। ਤੇ ਉਹਨਾਂ ਕਿਹਾ, ਜੀ ਸੱਤ ਵਚਨ ਬਾਬਾ ਜੀ, ਸੱਤ ਵਚਨ। ਤੇ ਆਪਣੇ ਘਰ ਚਲੇ ਗਏ। ਘੋੜਾ ਤੇ ਕੱਸਿਆ ਸੀਗਾ।
ਹਾਂਜੀ।
ਜਿਹੜੇ ਜਾਨਵਰ ਮਾਰ ਕੇ ਲਿਆਂਦੇ, ਉਹਨਾਂ ਨੇ ਕਿਰਪਾ ਕੀਤੀ, ਉਹ ਜੀ ਪਏ ਤੇ ਉੱਡ ਗਏ।
ਵਾਹਿਗੁਰੂ। ਸੱਤ ਹੈ ਜੀ।
ਤੇ ਆਪਣੇ ਘਰ ਵਾਲੇ ਕਹਿੰਦੇ, ਤਿਆਰ ਹੋ ਜਾ, ਆਪਾਂ ਸੱਚਖੰਡ ਜਾਣਾ ਲੇਖਾ ਦੇਣ।
ਸੱਤ ਹੈ ਜੀ।
ਉਹਨਾਂ ਨੂੰ ਤਿਆਰ ਕਰ ਲਿਆ। ਬੱਚਾ ਅਜੇ ਦੁੱਧ ਚੁੰਘਦਾ ਸੀਗਾ।
ਆਪਣੇ ਧਰਮ ਚੰਦ ਜੀ।
ਧਰਮ ਚੰਦ।
ਸੱਤ ਜੀ।
ਉਹਨੂੰ ਵੀ ਤਿਆਰ ਕਰ ਲਿਆ, ਘਰ ਵਾਲੀ ਵੀ ਤਿਆਰ ਹੋ ਗਈ।
ਵਾਹ ਜੀ।
ਤੇ ਘੋੜਾ ਤੇ ਪਹਿਲੇ ਹੀ ਕੱਸਿਆ ਸੀਗਾ। ਆਪ ਵੀ ਇਸ਼ਨਾਨ ਕਰਕੇ ਬਸਤਰ ਬਦਲ ਕੇ ਤੇ ਆਪ ਵੀ ਤਿਆਰ ਹੋ ਗਏ, ਘੋੜੇ ਸਵਾਰ ਹੋ ਗਿਆ, ਘਰ ਵਾਲੀ ਨੂੰ ਮਗਰ ਬਹਾ ਲਿਆ, ਬੱਚੇ ਨੂੰ ਅੱਗੇ ਬਹਾ ਲਿਆ। ਤੇ ਜਿੱਥੇ ਬਾਬਾ ਸ੍ਰੀ ਚੰਦ ਬੈਠੇ ਸੀ ਨਾ, ਉਥੇ ਲਾਗ ਦੀ ਕਹਿ ਗਏ ਵੀ ਬਾਬਾ ਜੀ, ਅਸੀਂ ਤੇ ਲੇਖਾ ਦੇਣ ਚੱਲ ਚੱਲੇ ਆ, ਤੇ ਘੋੜਾ ਅਡਾਤਾ ਆਕਾਸ਼ ਨੂੰ।
ਹਾਂਜੀ। ਵਾਹਿਗੁਰੂ।
ਬਾਬੇ ਨੇ ਵਿਚਾਰਿਆ ਸ੍ਰੀ ਚੰਦ ਨੇ, ਮੈਂ ਗ੍ਰਹਿਸਤ ਨੀ ਗਾ, ਇਹੋ ਹੀ ਗ੍ਰਹਿਸਤੀ ਸੀਗੇ, ਇਹ ਹੁਣ ਸੱਚਖੰਡ ਨੂੰ ਚੱਲ ਗਏ ਨਾ, ਵਾਪਸ ਨਹੀਂ ਆਉਣਾ।
ਸੱਤ ਹੈ ਜੀ।
ਇਹ ਵਿਚਾਰ ਕੀਤੀ ਨਾ ਜਦੋਂ, ਉਹ ਓਨੇ ਚਿਰ ਨੂੰ ਬਾਰਾਂ ਯੋਜਨ ਉੱਚਾ ਚਲੇ ਗਿਆ ਘੋੜਾ।
ਉਹ।
ਚਾਰ ਕੋਹ ਦਾ ਯੋਜਨ ਹੁੰਦਾ, ਬਾਰਾਂ ਯੋਜਨ ਅਠਤਾਲੀ ਕੋਹ, ਇੰਨਾ ਉੱਚਾ ਘੋੜਾ ਚਲੇ ਗਿਆ।
ਹਾਂਜੀ। ਹੂੰ।
ਤੇ ਉਹ ਹੁਕਮ ਹੋਇਆ ਗੁਰੂ ਨਾਨਕ ਸਾਹਿਬ ਵੱਲੋਂ ਕਿ ਬੱਚੇ ਨੂੰ ਫੜ ਲਓ ਤੁਸੀਂ ਲੰਮੀ ਬਾਂਹ ਕਰਕੇ।
ਸੱਤ ਹੈ ਜੀ।
ਬਾਬੇ ਸ੍ਰੀ ਚੰਦ ਨੇ ਬਾਰਾਂ ਕੋਹ ਲੰਮੀ ਬਾਂਹ ਕਰਕੇ ਨਾ, ਤੇ ਬੱਚਾ ਕਹਿੰਦੇ ਆ, ਬੱਚਾ ਸਾਨੂੰ ਦੇ ਜਾਓ। ਕਹਿੰਦੇ ਲੈ ਲਓ। ਉਹਨਾਂ ਦੇ ਦਿੱਤਾ, ਬੱਚਾ ਲਾਹ ਲਿਆ ਧਰਮ ਚੰਦ।
ਵਾਹ।
ਤੇ ਅਜੇ ਤੇ ਉਹ ਦੁੱਧ ਚੁੰਘਦਾ ਸੀਗਾ ਬੱਚਾ, ਛੋਟਾ ਸੀ।
ਵਾਹਿਗੁਰੂ।
ਤੇ ਬਾਬਾ ਜੀ ਫਿਰ ਉਹਨੂੰ ਦੁੱਧ ਕਿੱਥੋਂ ਚੁੰਘਾਉਂਦੇ ਰਹੇ? ਸੱਜਾ ਅੰਗੂਠਾ।
ਵਾਹ।
ਸੱਜਾ ਅੰਗੂਠਾ ਉਹਦੇ ਮੂੰਹ 'ਚ ਪਾਉਣਾ ਤੇ ਦੁੱਧ ਆਉਣਾ।
ਵਾਹਿਗੁਰੂ।
ਤੇ ਜਦੋਂ ਉਹਨੇ ਰੱਜ ਲੈਣਾ ਦੁੱਧ ਨਾਲ, ਤੇ ਬਾਬੇ ਮੋਢਿਆਂ ਚੜ੍ਹ ਜਾਣਾ। ਕਦੇ ਬਾਬੇ ਜੜਾਵਾਂ ਫੜ ਕੇ ਇੱਧਰ ਨੂੰ ਸੁੱਟਣੀਆਂ, ਕਦੇ ਜੜਾਵਾਂ ਫੜ ਕੇ ਇੱਧਰ ਨੂੰ ਸੁੱਟਣੀਆਂ। ਬਾਬੇ ਬਾਬਾ ਸ੍ਰੀ ਚੰਦ ਕਹਿੰਦੇ, ਕਮਲੀਆ, ਅਸੀਂ ਵੇਖ ਲਾ ਤੇਰੇ ਮੋਢਿਆਂ ਚੜ੍ਹ ਕੇ ਜਾਂਦੇ ਹੁੰਦੇ ਜਿੱਥੇ ਜਾਂਦੇ ਹਾਂ।
ਸੱਤ ਹੈ ਜੀ।
ਤੇ ਪ੍ਰਮਾਤਮਾ ਨੇ ਸਾਡੇ ਮੋਢਿਆਂ ਤੇ ਚੜ੍ਹਨ ਵਾਲਾ ਘਲਾ ਤਾ।
ਵਾਹਿਗੁਰੂ।
ਤੇ ਕਹਿੰਦੇ ਇਸੇ ਕਰਕੇ ਮੈਂ ਗ੍ਰਹਿਸਤ ਨਹੀਂ ਬਣਿਆ, ਪਰ ਮੈਨੂੰ ਗ੍ਰਹਿਸਤੀਆਂ ਵਾਲਾ ਹੀ ਕੰਮ ਕਰਨਾ ਪਿਆ। ਉਹਨੂੰ ਪਾਲਿਆ, ਪਾਲ ਕੇ ਜਵਾਨ ਕੀਤਾ, ਫਿਰ ਉਹਦਾ ਵਿਆਹ ਕੀਤਾ।
ਸੱਤ ਹੈ।
ਉਹਦੇ ਫਿਰ ਦੋ ਪੁੱਤਰ ਹੋਏ ਘਰ।
ਵਾਹਿਗੁਰੂ।
ਇੱਕ ਦਾ ਨਾਮ ਮਾਣਕ ਚੰਦ
ਵਾਹਿਗੁਰੂ।
ਇੱਕ ਦਾ ਨਾਂ ਮਿਹਰ ਚੰਦ।
ਸੱਤ ਹੈ ਜੀ।
ਇੱਕ ਦਾ ਨਾਂ ਮਾਣਕ ਚੰਦ, ਇੱਕ ਨਾਂ ਮਿਹਰ ਚੰਦ, ਦੋ ਪੁੱਤਰ ਹੋਏ ਅੱਗੇ।
ਸੱਤ ਹੈ ਜੀ। ਇਹ ਗੁਰੂ ਨਾਨਕ ਸਾਹਿਬ ਦੇ ਪੜਪੋਤਰੇ ਹੋਏ ਜੀ।
ਉਹਨਾਂ ਤੋਂ, ਹਾਂ, ਪੜਪੋਤਰੇ।
ਸੱਤ ਹੈ ਜੀ।
ਉਹਨਾਂ ਤੋਂ ਫਿਰ ਗਾਂਹ ਬਾਬੇ ਨਾਨਕ ਦਾ ਬੰਸ ਚੱਲ ਪਿਆ।
ਸੱਤ ਹੈ ਜੀ।
ਹੁਣ ਸਤਾ ਉਹ ਸਤਾਰ੍ਹਵੀਂ ਪੀੜ੍ਹੀ ਆ ਡੇਰੇ ਬਾਬੇ ਨਾਨਕ।
ਬੇਦੀ ਸੱਤ ਹੈ ਜੀ।
ਡੇਰੇ ਬਾਬੇ ਨਾਨਕ ਉੱਥੇ ਛੇ ਸੱਤ ਘਰ ਬਣੇ ਆ, ਤੇ ਜਿਹੜੇ ਬਾਹਰਲੇ ਸ਼ਹਿਰਾਂ 'ਚ ਗਏ ਆ ਬੇਦੀ ਪਰਿਵਾਰ, ਉਹ ਵੱਖਰੇ।
ਸੱਤ ਹੈ ਜੀ। ਜੀ। ਵਾਹਿਗੁਰੂ।
ਸਾਰੇ ਸੰਸਾਰ 'ਚ ਹੀ ਬੇਦੀ ਪਰਿਵਾਰ ਵਿਚਰ ਗਿਆ ਵਾ, ਖਿਲਾਰਤਾ ਬਾਬੇ ਨਾਨਕ।
ਸੱਤ ਹੈ ਜੀ।